ਹਰਵੀਰ ਨੂੰ ਮਾਰਨ ਵਾਲੇ ਪ੍ਰਵਾਸੀ ਦਾ ਲੋਕਾਂ ਨੇ ਕੁਟਾਪਾ ਕਰ ਦਿੱਤਾ, ਕਿਉਂਕਿ ਦੂਰ ਬੈਠਾ ਕਾਫੀ ਜ਼ਿਆਦੇ ਜਿਹੜਾ ਪੁੱਠਾ ਸਿੱਧਾ ਬੋਲ ਰਿਹਾ ਸੀ। ਭਾਵੇਂ ਪ੍ਰਵਾਸੀ ਜਿਸਨੇ ਹਰਵੀਰ ਹੁਸ਼ਿਆਰਪੁਰ ਦਾ ਛੋਟਾ 5 ਸਾਲਾ ਬੱਚਾ ਮੌਤ ਦੇ ਘਾਟ ਉਤਾਰਿਆ ਸੀ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ, ਪਰ ਇੱਕ ਸੁਸਾਇਟੀ ਦੇ ਵਿੱਚ ਚਰਚਾ ਛਿੜੀ ਹੋਈ ਸੀ ਕਿ ਇਸ ਨੂੰ ਕਿਹੋ ਜਿਹੀ ਸਜ਼ਾ ਦਿੱਤੀ ਜਾਵੇ। ਜਿਹੜਾ ਉਸ ਦਾ ਭਰਾ ਸੀ, ਉਹ ਵੱਡੀ ਜਿਹੜੀ ਤਦਾਦ ਦੇ ਵਿੱਚ ਆ ਕੇ ਆਪਣੇ ਭਰਾ ਦੀ ਐਡਵੋਕੇਸੀ ਕਰ ਰਿਹਾ ਸੀ ਸੋਸ਼ਲ ਮੀਡੀਆ ਤੇ। ਬੈਠਾ ਯੂਪੀ ਸੀ, ਬੋਲ ਪੰਜਾਬ ਦੇ ਬਾਰੇ ਗਲਤ ਰਿਹਾ ਸੀ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇੱਕ ਮੁਹਿੰਮ ਚਲਾਈ ਗਈ, ਪੰਜਾਬ ਬਚਾਓ, ਉਸ ਤੋਂ ਬਾਅਦ ਜਿਹੜੀ ਸੁਸਾਇਟੀ ਦੇ ਵਿੱਚ ਤਣਾਅ ਵੱਧ ਗਿਆ, ਪਰ ਉਹ ਉਸਦੇ ਉੱਤੇ ਜਿਵੇਂ ਅੱਗ ਤੇ ਘਿਓ ਪਾਉਣ ਦਾ ਕੰਮ ਕਰ ਰਿਹਾ ਸੀ। ਪਰ ਆਮ ਤੌਰ ਤੇ ਆਪਾਂ ਵੇਖਿਆ ਕਿ ਸਿੱਖ ਕਮਿਊਨਿਟੀ ਇੱਕ ਅਜਿਹੀ ਆ ਜਿਹੜੀ ਕਦੇ ਕਿਸੇ ਦੇ ਧਰਮ ਦੇ ਵਿੱਚ ਜਾਂ ਕਾਸਟਿਜ਼ਮ ਦੇ ਵਿੱਚ ਭੋਰਾ ਵੀ ਵਿਸ਼ਵਾਸ ਨਹੀਂ ਰੱਖਦੀ। ਇਹ ਇੱਕ ਇਹੋ ਜਿਹੀ ਕਮਿਊਨਿਟੀ ਆ, ਜੇ ਕਿਤੇ ਫਲੱਡ ਆ ਜਾਣ, ਸਭ ਤੋਂ ਪਹਿਲਾਂ ਇਨਸਾਨੀਅਤ ਤੌਰ ਤੇ ਪਹੁੰਚਦੇ ਆ। ਜੇ ਕਿਤੇ ਕੋਈ ਕੁਦਰਤੀ ਹੋਰ ਆਫਤ ਆ ਜੇ, ਉੱਥੇ ਸੇਵਾ ਲਈ ਪਹੁੰਚਦੇ ਆ। ਗੁਰੂ ਘਰ ਦਾ ਸਿਧਾਂਤ ਇਹ ਆ, ਚਾਰ ਦਰਵਾਜ਼ੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਤਾਂ ਕਿ ਕੋਈ ਵੀ ਕਿੱਧਰੋਂ ਵੀ ਕੋਈ ਵੀ ਧਰਮ ਦਾ ਬੰਦਾ ਉੱਥੇ ਆ ਕੇ ਨਤਮਸਤਕ ਹੋ ਸਕਦਾ, ਕੋਈ ਕਿਸੇ ਤੇ ਪਾਬੰਦੀ ਨਹੀਂ, ਲੰਗਰ ਛਕ ਸਕਦਾ। ਪੰਗਤ ਦੇ ਵਿੱਚ ਬੈਠ ਕੇ ਜਿਵੇਂ ਸਿੱਖ ਲੰਗਰ ਛਕਦੇ ਆ, ਦੂਜੀ ਕਾਸਟ ਦਾ ਬੰਦਾ ਜਾਂ ਦੂਜੀ ਜਾਤ ਦਾ ਬੰਦਾ, ਦੂਜੇ ਧਰਮ ਦਾ ਬੰਦਾ ਵੀ ਉਸੇ ਤਰੀਕੇ ਦੇ ਨਾਲ ਆ ਕੇ ਉੱਥੇ ਲੰਗਰ ਪ੍ਰਸ਼ਾਦਾ ਜਿਹੜਾ ਬਣਿਆ ਹੋਊਗਾ ਸੰਗਤ ਦਾ, ਉਹ ਸੇਮ ਉੱਥੇ ਖਾ ਪੀ ਸਕਦਾ। ਪਰ ਹੋਇਆ ਕੀ, ਇੱਕ ਘਟਨਾ ਜਿਹੜੀ ਘਟੀ ਘਟੀ ਹੁਸ਼ਿਆਰਪੁਰ ਦੇ ਵਿੱਚ, ਪੂਰਾ ਪੰਜਾਬ ਜਿਸ ਦੇ ਨਾਲ ਦਹਿਲ ਗਿਆ। ਚਲੋ ਘਟਨਾ ਘਟੀ, ਆਰੋਪੀ ਫੜਿਆ ਗਿਆ, ਆਰੋਪੀ ਨੂੰ ਬਣਦੀ ਸਜ਼ਾ ਦਿੱਤੀ ਜਾਊਗੀ, ਪਰ ਉਸਦਾ ਭਰਾ ਯੂਪੀ ਬੈਠਾ, ਉਹਨੂੰ ਸ਼ਾਇਦ ਲੱਗਦਾ ਹੋਊਗਾ ਕਿ ਮੈਂ ਦੂਰ ਬੈਠਾ, ਮੇਰੀ ਜਿਹੜੀ ਲੋਕੇਸ਼ਨ ਟਰੇਸ ਨਹੀਂ ਹੋ ਸਕਦੀ, ਮੇਰਾ ਟਿਕਾਣਾ ਲੱਭਿਆ ਨਹੀਂ ਜਾਣਾ। ਪਰ ਸ਼ਾਇਦ ਅਣਭੋਲ ਸੀ, ਉਹ ਨਹੀਂ ਜਾਣਦਾ ਸੀ ਕਿ ਇੰਦਰਾ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਸੀ, ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਸੀ, ਊਧਮ ਸਿੰਘ ਨੇ ਜਦੋਂ ਜਨਰਲ ਡਾਇਰ ਜਿਸ ਤੋਂ ਬਦਲਾ ਲਿਆ ਸੀ, ਉਹ ਵਿਦੇਸ਼ ਦੇ ਵਿੱਚ ਬੈਠਾ ਸੀ, ਉਹ ਭੁੱਲ ਗਿਆ।
ਕਿ ਮੈਂ ਸਿੱਖਾਂ ਦੇ ਨਾਲ, ਮੈਂ ਇੱਕ ਉਸ ਧਰਮ ਦੇ ਨਾਲ, ਉਸ ਜਮਾਤ ਦੇ ਨਾਲ ਪੰਗਾ ਲੈ ਰਿਹਾ ਜਿਹਨੇ ਸਭ ਤੋਂ ਵੱਧ ਆਜ਼ਾਦੀ ਦੇ ਵਿੱਚ ਸ਼ਹਾਦਤਾਂ ਦਿੱਤੀਆਂ, ਜਿਹਨੇ ਆਪਣਾ ਜੇ ਕੋਈ ਵਿਰੋਧੀ ਆ ਜਿਸ ਨੇ ਉਹਨਾਂ ਦੇ ਉੱਤੇ ਅਤਿਆਚਾਰ ਕੀਤਾ, ਉਹਨੂੰ ਇੱਕ ਸਮੇਂ ਸੀਮਾ ਦੇ ਵਿੱਚ ਵਿੱਚ ਉਸ ਨੂੰ ਬਣਦੀ ਸਜ਼ਾ ਦਿੱਤੀ ਆ। ਇੰਦਰਾ ਗਾਂਧੀ ਨੇ 84 ਦੇ ਵਿੱਚ ਹਰਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ, ਉਸ ਨੂੰ ਜਿਹੜੀ ਬਣਦੀ ਸਜ਼ਾ ਸਿੱਖਾਂ ਨੇ ਉਹਦੇ ਘਰ ਦੇ ਵਿੱਚ ਦਿੱਤੀ। ਬੇਅੰਤ ਸਿੰਘ ਦੇ ਉੱਤੇ ਆਰੋਪ ਲੱਗੇ, ਭਾਵੇਂ ਉਹ ਸਿੱਖ ਸੀ, ਪੰਜਾਬ ਦਾ ਮੁੱਖ ਮੰਤਰੀ ਸੀ, ਉਹਨੇ ਨਜਾਇਜ਼ ਮੁੰਡੇ ਘਰੋਂ ਚੱਕ ਚੱਕ ਕੇ ਅੱਤਵਾਦ ਦੇ ਸਮੇਂ ਐਨਕਾਊਂਟਰ ਕਰਵਾਏ, ਉਹਨੂੰ ਬਣਦੀ ਸਜ਼ਾ ਦਿੱਤੀ। ਇੱਕ ਸੂਬਾ ਸਰਹੰਦ ਆਪਦੇ ਆਪ ਨੂੰ ਕਹਾਉਣ ਵਾਲਾ, ਉਹਨੂੰ ਵੀ ਪੰਜਾਬ ਦੇ ਉਸ ਪੁੱਤਰ ਨੇ, ਸੰਦੀਪ ਸਿੰਘ ਸਣੀ ਨੇ ਜੇਲ੍ਹ ਦੇ ਵਿੱਚ ਬਣਦੀ ਸਜ਼ਾ ਦਿੱਤੀ। ਤੇ ਪ੍ਰਵਾਸੀ ਦਾ ਭਰਾ, ਯੂਪੀ ਦਾ ਰਹਿਣ ਵਾਲਾ, ਇਹਨੂੰ ਸ਼ਾਇਦ ਲੱਗਦਾ ਸੀ ਕਿ ਮੈਂ ਬੜਾ ਦੂਰ ਬੈਠਾ, ਪਰ ਸਿੱਖਾਂ ਦੇ ਜਿਹੜੇ ਸਿੱਖ ਆ, ਇਹ ਪੂਰੀ ਦੁਨੀਆ ਦੇ ਵਿੱਚ 100 ਤੋਂ ਵੱਧ ਦੇਸ਼ਾਂ ਦੇ ਵਿੱਚ ਵਸੇ ਹੋਏ ਆ। ਨਾ ਇਹ ਕਿਸੇ ਨੂੰ ਮਾੜਾ ਕਹਿੰਦੇ ਆ, ਨਾ ਇਹ ਸੁਣਦੇ ਆ। ਉੱਥੇ ਜਾ ਕੇ ਇਹਦੀ ਜਿਹੜੀ ਛਿੱਤਰ ਪਰੇਡ ਕੀਤੀ, ਉਸ ਤੋਂ ਬਾਅਦ ਇਹਦੀ ਜਿਹੜੀ ਅਕਲ ਆ ਉਹ ਟਿਕਾਣੇ ਆਈ ਤੇ ਫੇਰ ਮਾਫੀਆਂ ਮੰਗਣ ਲੱਗਾ। ਉਹਨੂੰ ਚਾਹੀਦਾ ਸੀ ਕਿ ਮਾਸੂਮ ਬੱਚੇ ਨੂੰ ਮਾਰਨ ਵਾਲਾ ਜਿਹੜਾ ਉਹ ਪ੍ਰਵਾਸੀ ਆ, ਉਹ ਕਹਿੰਦਾ ਕਿ ਮੇਰੇ ਭਰਾ ਨੇ ਗਲਤ ਕੀਤਾ, ਮੇਰੇ ਭਰਾ ਨੇ ਮਾੜਾ ਕੰਮ ਕੀਤਾ, ਇੱਕ ਮਾਸੂਮ ਜਿਹੜਾ ਰੱਬ ਰੂਪੀ ਬੱਚਾ ਉਹਦੇ ਉੱਤੇ ਅਤਿਆਚਾਰ ਕੀਤਾ, ਬਰਬਰਤਾ ਦੇ ਨਾਲ ਉਸ ਦਾ ਸ਼ੋਸ਼ਣ ਕੀਤਾ, ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ। ਪਰ ਹੋਇਆ ਇਸ ਦੇ ਉਲਟ, ਉਹ ਸਿੱਖਾਂ ਨੂੰ ਹੀ ਅਵਾ ਤਵਾ ਬੋਲਣ ਲੱਗਾ। ਜਿਹੜੇ ਇੱਥੇ ਪ੍ਰਵਾਸੀ ਆਉਂਦੇ ਉਹਨਾਂ ਲਈ ਵੀ ਜਿਹੜਾ ਇੱਥੇ ਹੋਰ ਮੁਸ਼ਕਲਾਂ ਖੜੀਆਂ ਕਰਨ ਲੱਗਾ, ਜਿਸ ਤਰੀਕੇ ਦੇ ਨਾਲ ਉਹ ਭਾਸ਼ਾ ਵਰਤ ਰਿਹਾ ਸੀ। ਪਰ ਸ਼ਾਇਦ ਹੁਣ ਉਹਦੀ ਅਕਲ ਜਿਹੜੀ ਆ ਉਹ ਟਿਕਾਣੇ ਆ ਗਈ ਹੋਵੇਗੀ।